ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਆ ਬਾਈ ਚਾਰ ਓਰਿਆਂ ਵਾਲੀ ਮਸ਼ੀਨ ਵਿਕਾਊ ਹੈ। ਇਹਨੇ ਸਾਰੀ ਸੌ ਕਿੱਲੇ ਤੋਂ ਵੀ ਘੱਟ ਹੀ ਵਾਹਣ ਵੱਢਿਆ, ਛੁਰੀਆਂ ਵੀ ਇਹਦੇ ਨਾਲ ਦੀਆਂ ਇਹ ਮਸ਼ੀਨ ਦੇ। ਚਾਰ ਓਰਿਆਂ ਵਾਲੀ ਓਰਿਆਂ ਵਾਲੀ ਮਸ਼ੀਨ ਹੈ ਇਹ, ਮੱਕੀ ਦਾ ਅਚਾਰ ਪਾਉਣ ਵਾਲੀ। ਜੇ ਕਿਸੇ ਭਰਾ ਨੇ ਖਰੀਦਣੀ ਹੈ ਤਾਂ ਬਾਈ ਦਾ ਤੁਹਾਨੂੰ ਨੰਬਰ ਦੱਸ ਦਿੰਦੇ, ਆਪਣੇ ਭਰਾ ਕੋਲੇ ਮਸ਼ੀਨ ਹੈ। ਤੇ ਇਹਦੇ ਨਾਲ ਟਰੈਕਟਰ ਵੀ ਹੈ ਨੱਬੇ ਐਚ ਪੀ ਦਾ ਐਂਡੋ ਫਾਰਮ, ਉਹ ਵੀ ਵਿਕਾਊ ਹੈ। ਜੇ ਇਕੱਲੀ ਮਸ਼ੀਨ ਲੈਣੀ ਹੈ ਤਾਂ ਮਸ਼ੀਨ ਲੈ ਸਕਦੇ ਹੋ ਜੀ, ਟਰੈਕਟਰ ਲੈਣਾ ਤਾਂ ਟਰੈਕਟਰ ਵੀ ਲੈ ਸਕਦੇ ਹੋ। ਤੇ ਬਾਈ ਦਾ ਨੰਬਰ ਤੁਹਾਨੂੰ ਸਕਰੀਨ ਤੇ ਦੱਸ ਦਿੰਦੇ ਆ, ਛਿਆਸੀ ਅੱਠ ਸੌ ਪੰਜਾਹ ਅਠਵੰਜਾ ਛੇ ਸੌ ਚੁਰੰਜਾ, ਇਹ ਬਾਈ ਦਾ ਨੰਬਰ ਹੈ, ਬਾਈ ਨਾਲ ਸੰਪਰਕ ਕਰ ਲਿਓ। ਜਮਾਂ ਸਾਰੀ ਮਸ਼ੀਨ ਦੀ ਬਾਈ ਦੀ ਗਰੰਟੀ ਹੈ, ਇੱਕ ਸੀਜ਼ਨ ਹੀ ਲਾਇਆ ਬਾਈ ਨੇ ਤੇ ਹੁਣ ਵਿਕਾਊ ਆ ਮਸ਼ੀਨ। ਜੇ ਇਕੱਲੀ ਮਸ਼ੀਨ ਲੈਣੀ ਹੈ ਤੇ ਮਸ਼ੀਨ ਦੇ ਨਾਲ ਟੋਕਰੀ ਵੀ ਤਾਹਾਂ ਲੱਗਣ ਵਾਲੀ ਵਿਕਾਊ ਹੈ, ਜੇ ਕਿਸੇ ਭਰਾ ਨੇ ਟੋਕਰੀ ਲੈਣੀ ਹੋਵੇ, ਟੋਕਰੀ ਵੀ ਬਾਈਆਂ ਦੇ ਕੋਲ ਹੀ ਹੈ। ਤੇ ਨੰਬਰ ਤੁਹਾਨੂੰ ਬੋਲਤਾ ਤੇ ਤਾਹਾਂ ਸਕਰੀਨ ਤੇ ਵੀ ਨੰਬਰ ਲਿਖ ਦਿਆਂਗੇ, ਜੇ ਕਿਸੇ ਭਰਾ ਨੇ ਸੰਪਰਕ ਕਰਨਾ ਹੋਇਆ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਹੈ ਇਹ, ਜਮਾਂ ਬਿਲਕੁਲ ਓਕੇ ਕੰਡੀਸ਼ਨ ਹੈ, ਨਕੋਰ ਮਸ਼ੀਨ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਬਾਈ ਸਾਰੀ ਗਰੰਟੀ ਦਿੰਦਾ ਛੁਰੀਆਂ ਕੱਪੇ ਦੀ। ਧੰਨਵਾਦ ਸਾਰੇ ਭਰਾਵਾਂ ਦਾ।